ਬਣਾਊਂਗਾ। ਇਹਨਾਂ ਨੇ ਲਾਈ ਅੱਗ ਬਾਈ, ਇਹਨਾਂ ਨੇ ਲਾਈ ਐ।
ਨਿੱਕੀ ਜਿਹੀ ਗਲਤੀ ਕਰਕੇ ਹਰ ਸਾਲ ਕਿੰਨੇ ਹੀ ਐਕਸੀਡੈਂਟ ਹੁੰਦੇ ਆ, ਕਿੰਨੀਆਂ ਵੈਨਾਂ ਮੱਚ ਜਾਂਦੀਆਂ, ਕਿੰਨੀਆਂ ਵੈਨਾਂ ਦੇ ਐਕਸੀਡੈਂਟ ਹੋ ਜਾਂਦੇ ਆ ਸਕੂਲ ਵਾਲਿਆਂ ਦੇ। ਜੇ ਕਿਸਾਨ ਵੀਰੋ ਤੁਸੀਂ ਅੱਗ ਲਾਉਣੀ ਵੀ ਹੈ, ਕਮ ਸੇ ਕਮ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਜਦੋਂ ਹਵਾ ਸੜਕ ਵਾਲੇ ਵੱਲ ਨਾ ਹੋਵੇ ਤੇ ਨੰਬਰ 2 'ਤੇ ਜਦੋਂ ਸਕੂਲ ਦਾ ਜਾਂ ਕਿ ਕਣਕ ਕਹਿੰਦੇ 60 ਮਣ ਦੀ ਕਰ ਲਈ ਆ ਤੇ ਝੋਨਾ ਅਸੀਂ 80 ਮਣ ਤੋਂ ਪਲੱਸ ਕਰਨਾ। ਬਹੁਤੇ ਸਾਰੇ ਸੱਜਣਾਂ ਦਾ ਇਹੀ ਹੁੰਦਾ ਵੀ ਆਪਣੀ ਚੰਗੀ ਪੈਦਾਵਾਰ ਹੋਵੇ ਤੇ ਚੰਗੀ ਪੈਦਾਵਾਰ ਦੇ ਲਈ ਵਾਹਣ ਦੇ ਵਿੱਚ ਚੰਗੇ ਤੱਤਾਂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹਦੇ ਵਿੱਚ ਬਹੁਤੇ ਸਾਰੇ ਕਿਸਾਨ ਹਰ ਸਾਲ ਕਣਕ ਦੀ ਪਰਾਲੀ ਨੂੰ ਅੱਗ ਲਾ ਕੇ ਆਪਦੇ ਚੰਗੇ ਤੱਤ ਜਿਹੜੇ ਆ ਵਾਹਣ ਦੇ ਮਚਾ ਬਹਿੰਦੇ ਨੇ। ਮਿੱਤਰ ਕੀੜਿਆਂ ਦਾ ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਬਹੁਤੇ ਸਾਰੇ ਥਾਂ ਤੁਸੀਂ ਫੋਟੋਆਂ ਦੇਖੀਆਂ ਹੋਣਗੀਆਂ, ਦਰਖਤ ਮੱਚ ਜਾਂਦੇ ਨੇ, ਦਰਖਤ ਖਤਮ ਹੋ ਜਾਂਦੇ ਨੇ। ਬਹੁਤੇ ਜਾਨਵਰ ਇਸ ਟਾਈਮ ਆਂਡੇ ਵੀ ਧਰੀ ਬੈਠੇ ਹੁੰਦੇ ਨੇ, ਜ਼ਿਆਦਾਤਰ ਟਟੀਰੀ ਜਿਹੜੀ ਕਿ ਖੁੱਲ੍ਹੇ ਦੇ ਵਿੱਚ ਆਪਦੇ ਆਂਡੇ ਧਰਦੀ ਹੈ, ਬਹੁਤੇ ਆਂਡੇ ਮੱਚ ਜਾਂਦੇ ਨੇ ਸੱਜਣੋ। ਪਰ ਸਾਡਾ ਕਿਸਾਨ ਦਾ ਇਹ ਕਹਿਣਾ, ਹਜੇ ਵੀ ਮੈਂ ਕਿਸਾਨਾਂ ਨਾਲ ਗੱਲ ਕਰੀ ਜਿਹੜੇ ਵੀਰਾਂ ਨੇ ਅੱਗ ਲਾਈ, ਵੀ ਬਾਈ ਜੀ ਇਹਦਾ ਜਿਹੜਾ ਕੋਈ ਹੱਲ ਨਹੀਂ ਹੈਗਾ ਕਣਕ ਦੀ ਪਰਾਲੀ ਦਾ। ਕਹਿੰਦੇ ਇਹ ਜਿਹੜੀ ਰਹਿੰਦ ਖੂੰਹਦ ਹੈਗੀ, ਇਹ ਸਾਨੂੰ ਝੋਨੇ ਵੇਲੇ ਬਹੁਤ ਜ਼ਿਆਦਾ ਦਿੱਕਤ ਕਰਦੀ ਹੈ ਤੇ ਇਸ ਕਰਕੇ ਸਾਨੂੰ ਮਜਬੂਰੀ ਦੇ ਵਿੱਚ ਇਹ ਅੱਗ ਲਾਉਣੀ ਪੈਂਦੀ ਹੈ। ਜੇ ਤੁਹਾਡਾ ਕੋਈ ਐਕਸਪੀਰੀਅੰਸ ਹੈ ਤਾਂ ਕਮੈਂਟਾਂ ਦੇ ਵਿੱਚ ਸੱਜਣੋ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਕਿਸੇ ਦੂਜੇ ਦਾ ਵੀ ਮਸਲਾ ਹੱਲ ਹੋ ਸਕੇ। ਇਸ ਚੀਜ਼ ਦਾ ਹੱਲ ਹੈ ਜਾਂ ਨਹੀਂ, ਤੁਸੀਂ ਕਮੈਂਟ ਕਰਕੇ ਜਿਹੜਾ ਜ਼ਰੂਰ ਦੱਸਿਓ। ਜੇ ਹੱਲ ਹੈ ਤਾਂ ਯੈਸ ਲਿਖਿਓ, ਜੇ ਨਹੀਂ ਹੱਲ ਹੈ ਤਾਂ ਨੋ ਲਿਖਿਓ। ਬਹੁਤੇ ਸਾਰੇ ਕਿਸਾਨ ਭਰਾ ਇਹ ਕਹਿੰਦੇ ਆ ਵੀ ਇਹਦਾ ਹੱਲ ਨਹੀਂ ਆ। ਬਾਕੀ ਸਿਰੇ ਸੱਜਣੋ, ਜੇ ਤੁਸੀਂ ਇਹ ਵੀਡੀਓ ਆਪਣੇ ਪੇਜ ਤੇ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।